ਜੋ students ਆਏ ਨਾ, ਇਹਨਾਂ ਚੋਂ ਇੱਕ ਵੀ ਵਾਪਸ ਨਹੀਂ ਜਾਣਾ ਚਾਹੀਦਾ। ਜੋ ਕਿਸੇ ਨੂੰ ਬਲੇਮ ਲੱਗਦਾ, ਉਹ ਆਪਣੀ ਸਜ਼ਾ ਦਾ ਆਪ ਖੁਦ ਹੱਕਦਾਰ ਹੈ। ਦੂਜੇ ਦੀ ਸਜ਼ਾ ਦੂਜਾ ਆਦਮੀ ਨਹੀਂ ਭੁਗਤ ਸਕਦਾ। ਜਿਹੜਾ ਕਰੇਗਾ ਉਹਨੂੰ ਪਕੜੋ, ਕਿਹੜਾ ਬਲੇਮ ਕਰ ਰਿਹਾ, ਕਿਹੜਾ ਗਲਤ ਕੰਮ ਕਰ ਰਿਹਾ। ਆਮ ਹਰ ਇਨਸਾਨ ਨੂੰ ਤੰਗ ਕਰਨਾ ਕੋਈ ਕਿਸੇ ਗੌਰਮੈਂਟ ਦਾ ਕੋਈ ਉਹ ਅਸੂਲ ਨਹੀਂ ਹੈ, ਕਿਉਂਕਿ ਬਹੁਤ ਸਾਰਾ ਪੈਸਾ ਖਰਚ ਕਰਕੇ ਪੰਜਾਬ ਤੋਂ ਇੱਥੇ ਪਹੁੰਚੇ ਲੋਕ, ਹੁਣ ਉਹ ਵਿਚਾਰੇ ਵਾਪਸ ਜਾਣਗੇ ਤੇ ਉਹਨਾਂ ਦੀ ਕੀ ਪੋਜੀਸ਼ਨ ਰਹੇਗੀ? ਕਿਉਂ ਐਸਾ ਕੰਮ ਕਰ ਰਿਹਾ? ਕਿਉਂ ਟਰੂਡੋ ਨੂੰ ਇਹ ਨਹੀਂ ਪਤਾ ਨਹੀਂ ਸੀ ਪਹਿਲਾਂ ਕਿ ਮੈਂ ਪੈਸੇ ਇਹ ਮੈਂ ਕਿਉਂ ਮੰਗਵਾ ਰਿਹਾ ਇਹਨਾਂ ਨੂੰ? ਉਨੇ ਹੀ ਮੰਗਵਾਉਂਦੇ, ਉਹਨਿਆਂ ਨੂੰ ਵੀਜ਼ਾ ਦਿੰਦੇ ਜਿਹਨਾਂ ਨੂੰ ਐਡਜਸਟ ਕਰ ਸਕਦੇ ਸੀ। ਜੇ ਬਾਕੀਆਂ ਨੂੰ ਐਡਜਸਟ ਹੀ ਨਹੀਂ ਕਰ ਸਕਦੇ ਤਾਂ ਇੰਨੀ ਲੰਬੀ ਇਹਨਾਂ ਨੂੰ ਚੇਨ ਬਣਾਉਣ ਦੀ ਕੀ ਲੋੜ ਸੀਗੀ? ਪਰ ਇਹਨਾਂ ਨੇ ਜਿੰਨਾ ਕੰਮ ਕੀਤਾ ਹੈ, ਗੌਰਮੈਂਟ ਨੇ ਕੋਈ ਵੀ ਕੰਮ ਚੰਗਾ ਚੰਗਾ ਨਹੀਂ ਕੀਤਾ। ਇਹਦੇ ਵਿੱਚ ਇਹਨਾਂ ਨੂੰ ਕੰਮ ਕਰਨ ਦੇ ਵਿੱਚ ਸੋਚਣਾ ਚਾਹੀਦਾ ਸੀ ਕਿ ਅਸੀਂ ਇਹ ਕੰਮ ਕਿਉਂ ਕਰ ਰਹੇ ਹਾਂ, ਕਿ ਲੋਕਾਂ ਦੀ ਜ਼ਿੰਦਗੀ ਨਾਲ ਕਿਉਂ ਖਿਲਵਾੜ ਕਰ ਰਹੇ ਹਾਂ। ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ ਕਿ ਪੰਜਾਬ ਵਿੱਚ ਇਹਨਾਂ ਬਾਹਰ ਦੁਨੀਆ ਭਰ ਤੋਂ ਲੋਕ ਮੰਗਵਾ ਕੇ ਰੱਖੇ ਹੋਏ ਨੇ ਉਰੇ, ਉਹਨਾਂ ਨੂੰ ਇਹਨਾਂ ਪੈਸਾ ਵੀ ਦਿੱਤਾ ਹੈ, ਜਗ੍ਹਾ ਵੀ ਦਿੱਤੀ ਹੈ ਮਕਾਨ ਪਾਉਣ ਨੂੰ। ਕਿਉਂ ਇਹਨਾਂ ਦੇ ਰਿਸ਼ਤੇਦਾਰ ਨੇ ਉਹ? ਕਿ ਪੰਜਾਬ ਦੇ ਲੋਕ ਬਹੁਤ ਮਾੜੇ ਨੇ ਜਿਹੜੇ ਇਹਨਾਂ ਨੂੰ ਪਸੰਦ ਨਹੀਂ ਆਏ? ਇਹਨਾਂ ਨੇ ਮਖੌਲ ਉਡਾਇਆ ਪੰਜਾਬ ਦਾ। ਇਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ।